ਇਹ ਹੈਗਾ ਪਿੰਡ ਖਾਈ ਫੇਮੇ ਕੀ। ਇਹ ਪਾਣੀ ਬਿਲਕੁਲ ਜੋ ਸੀਜ਼ਨ ਸ਼ੁਰੂ ਹੋਇਆ, ਪਾਣੀ ਬੰਦ ਹੀ ਨਹੀਂ ਹੋਇਆ ਜੀ। ਬਿਲਕੁਲ ਆ ਤੁਸੀਂ ਆਪ ਦੇਖ ਸਕਦੇ, ਕੰਢਿਆਂ ਤੇ ਚੱਲਦਾ ਪਿਆ ਪਾਣੀ ਜੀ। ਤੇ ਸਾਨੂੰ ਐਤਕੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਆ ਰਹੀ ਪਾਣੀ ਦੇ ਵਿੱਚ ਜੀ। ਬਹੁਤ ਸੋਹਣਾ ਜੀ, ਬਹੁਤ ਵਧੀਆ ਵੀ ਟਾਈਲਾਂ ਤੱਕ ਸਾਨੂੰ ਪਾਣੀ ਪਹੁੰਚਦਾ ਪਿਆ ਜੀ। ਹਾਂਜੀ, ਮੇਰਾ ਨਾਮ ਗੁਰਪ੍ਰਤਾਪ ਸਿੰਘ ਜੀ।
ਮੇਰਾ ਨਾਮ ਗੁਰਮੇਜ ਸਿੰਘ ਜੀ, ਪਿੰਡ ਖਾਈ ਫੇਮੇ ਕੀ ਜੀ। ਹਾਂਜੀ, ਬਹੁਤ ਸੋਹਣੀ ਉਹਨਾਂ ਦੀ ਸੋਚ ਹੈ ਜੀ। ਉਹ ਜਿੱਥੇ ਪਾਣੀ ਨਹੀਂ ਸੀ ਅੱਪੜਿਆ, ਉੱਥੋਂ ਤੀਕਰ ਵੀ ਐਤਕੀ ਪਹੁੰਚ ਗਿਆ। ਕੋਈ ਪਾਣੀ ਵੱਲੋਂ ਘਾਟ ਨਹੀਂ ਜੀ ਐਤਕੀ ਰਹੀ। ਨਹੀਂ ਤੇ ਪੱਚੀ ਦਸ ਦਸ ਪੰਦਰਾਂ ਸਾਲ, ਵੀਹ ਸਾਲ ਹੋ ਗਏ ਸੀ, ਉਹਨਾਂ ਥਾਵਾਂ ਤੇ ਪਾਣੀ ਨਹੀਂ ਸੀ ਅੱਪੜਿਆ ਜਿਹੜੀਆਂ ਥਾਵਾਂ ਤੇ ਇਹਨਾਂ ਨੇ ਅ, ਭਗਵੰਤ ਮਾਨ ਦੀ ਸੋਚ ਤੇ ਇਹਨਾਂ ਦੇ ਸਦਕਾ ਪਾਣੀ ਅੱਪੜ ਗਏ ਨੇ। ਵਾਧੂ ਜੀ ਵਾਧੂ ਪਾਣੀ, ਕੋਈ ਘਾਟ ਨਹੀਂ ਜੀ ਪਾਣੀ ਵੱਲੋਂ।
ਰਿਹਾ।
ਪਿੱਛੋਂ ਪੂਰਾ ਜੀ ਪਾਣੀ, ਜਿੰਨਾ ਗਾਂਹ ਜਿੰਨੇ ਕੁਸਕ ਚਾਹੀਦਾ ਓਨਾ ਕੁਸਕ ਪਿੱਛੋਂ ਪਾਣੀ ਪੂਰਾ ਛੱਡੀ ਆਉਂਦੇ ਨੇ, ਇਹੋ ਲੱਗਦਾ ਜੀ।
ਜਿਹਦੇ ਰਾਹੀਂ ਤੁਸੀਂ ਆਪਣੇ ਖਾਈ ਦੀ ਰਿਪੋਰਟ ਲੈਣ ਆਏ ਹੋ, ਠੀਕ ਹੈ ਜੀ। ਖਾਈ ਦੇ ਵਿੱਚ ਜਿਹੜਾ ਇਹ ਸੂਆ ਜਾ ਰਿਹਾ ਜੀ, ਤਕਰੀਬਨ ਪਾਣੀ ਬਹੁਤ ਵਧੀਆ ਜਾ ਰਿਹਾ ਜੀ ਤੇ ਬਹੁਤ ਹੀ ਵਧੀਆ ਮਤਲਬ ਕਿ ਕੰਮ ਕੀਤਾ ਜੋ ਵੀ ਸਰਕਾਰ ਨੇ ਕੀਤਾ ਜੀ। ਹਾਂਜੀ, ਬੜੇ ਇੱਧਰ ਦੇ ਸਾਰੇ ਖੁਸ਼ ਨੇ ਵੀ ਪਾਣੀ ਤਕਰੀਬਨ ਹੀ ਕੰਟੀਨਿਊ ਆ ਰਿਹਾ ਜੀ।
ਐਤਕੀ ਪਾਣੀ ਦੀ ਘਾਟ ਤਾਂ ਨਹੀਂ ਆਈ?
ਨਹੀਂ ਜੀ ਨਹੀਂ, ਪਾਣੀ ਬਹੁਤ ਵਧੀਆ ਜੀ, ਪਾਣੀ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਆ ਰਹੀ ਜੀ।
ਤਾਂ ਇਹੀ ਪਾਣੀ ਫਿਰ ਖੇਤਾਂ ਨੂੰ ਲੱਗ ਰਿਹਾ ਹੈਗਾ?
ਹਾਂਜੀ ਹਾਂਜੀ, ਬਿਲਕੁਲ ਪਾਣੀ ਇਹੀ ਖੇਤਾਂ ਨੂੰ ਜਾ ਰਿਹਾ ਜੀ ਤੇ ਲਾਈਟ ਦੀ ਵੀ ਪੂਰੀ ਸੁਵਿਧਾ ਮਿਲ ਰਹੀ ਹੈ, ਪਰ ਲੇਕਿਨ ਇਹ ਪਾਣੀ ਜਦੋਂ ਖਾਲੇ ਵਿੱਚ ਆਉਣ ਨਾਲ ਲਾਈਟ ਦਾ ਵੀ ਮਤਲਬ ਵੀ ਓਨਾ ਕੁ ਇਸਤੇਮਾਲ ਹੁੰਦਾ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਧਰਮਾ, ਪਿੰਡ ਖਾਈ ਫੇਮੇ ਕੀ ਜੀ।
ਇਹ ਹੈਗਾ ਪਿੰਡ ਖਾਈ ਫੇਮੇ ਕੀ। ਇਹ ਪਾਣੀ ਬਿਲਕੁਲ ਜੋ ਸੀਜ਼ਨ ਸ਼ੁਰੂ ਹੋਇਆ, ਪਾਣੀ ਬੰਦ ਹੀ ਨਹੀਂ ਹੋਇਆ ਜੀ। ਬਿਲਕੁਲ ਆ ਤੁਸੀਂ ਆਪ ਦੇਖ ਸਕਦੇ, ਕੰਢਿਆਂ ਤੇ ਚੱਲਦਾ ਪਿਆ ਪਾਣੀ ਜੀ। ਤੇ ਸਾਨੂੰ ਐਤਕੀ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ ਆ ਰਹੀ ਪਾਣੀ ਦੇ ਵਿੱਚ ਜੀ। ਬਹੁਤ ਸੋਹਣਾ ਜੀ, ਬਹੁਤ ਵਧੀਆ ਵੀ ਟਾਈਲਾਂ ਤੱਕ ਸਾਨੂੰ ਪਾਣੀ ਪਹੁੰਚਦਾ ਪਿਆ ਜੀ। ਹਾਂਜੀ, ਮੇਰਾ ਨਾਮ ਗੁਰਪ੍ਰਤਾਪ ਸਿੰਘ ਜੀ।
ਮੇਰਾ ਨਾਮ ਗੁਰਮੇਜ ਸਿੰਘ ਜੀ, ਪਿੰਡ ਖਾਈ ਫੇਮੇ ਕੀ ਜੀ। ਹਾਂਜੀ, ਬਹੁਤ ਸੋਹਣੀ ਉਹਨਾਂ ਦੀ ਸੋਚ ਹੈ ਜੀ। ਉਹ ਜਿੱਥੇ ਪਾਣੀ ਨਹੀਂ ਸੀ ਅੱਪੜਿਆ, ਉੱਥੋਂ ਤੀਕਰ ਵੀ ਐਤਕੀ ਪਹੁੰਚ ਗਿਆ। ਕੋਈ ਪਾਣੀ ਵੱਲੋਂ ਘਾਟ ਨਹੀਂ ਜੀ ਐਤਕੀ ਰਹੀ। ਨਹੀਂ ਤੇ ਪੱਚੀ ਦਸ ਦਸ ਪੰਦਰਾਂ ਸਾਲ, ਵੀਹ ਸਾਲ ਹੋ ਗਏ ਸੀ, ਉਹਨਾਂ ਥਾਵਾਂ ਤੇ ਪਾਣੀ ਨਹੀਂ ਸੀ ਅੱਪੜਿਆ ਜਿਹੜੀਆਂ ਥਾਵਾਂ ਤੇ ਇਹਨਾਂ ਨੇ ਅ, ਭਗਵੰਤ ਮਾਨ ਦੀ ਸੋਚ ਤੇ ਇਹਨਾਂ ਦੇ ਸਦਕਾ ਪਾਣੀ ਅੱਪੜ ਗਏ ਨੇ। ਵਾਧੂ ਜੀ ਵਾਧੂ ਪਾਣੀ, ਕੋਈ ਘਾਟ ਨਹੀਂ ਜੀ ਪਾਣੀ ਵੱਲੋਂ।
ਰਿਹਾ।
ਪਿੱਛੋਂ ਪੂਰਾ ਜੀ ਪਾਣੀ, ਜਿੰਨਾ ਗਾਂਹ ਜਿੰਨੇ ਕੁਸਕ ਚਾਹੀਦਾ ਉਹਨਾਂ ਕੁਸਕ ਪਿੱਛੋਂ ਪਾਣੀ ਪੂਰਾ ਛੱਡੀ ਆਉਂਦੇ ਨੇ, ਇਹੋ ਲੱਗਦਾ ਜੀ।
ਜਿਹਦੇ ਰਾਹੀਂ ਤੁਸੀਂ ਆਪਣੇ ਖਾਈ ਦੀ ਰਿਪੋਰਟ ਲੈਣ ਆਏ ਹੋ, ਠੀਕ ਹੈ ਜੀ। ਖਾਈ ਦੇ ਵਿੱਚ ਜਿਹੜਾ ਇਹ ਸੂਆ ਜਾ ਰਿਹਾ ਜੀ, ਤਕਰੀਬਨ ਪਾਣੀ ਬਹੁਤ ਵਧੀਆ ਜਾ ਰਿਹਾ ਜੀ ਤੇ ਬਹੁਤ ਹੀ ਵਧੀਆ ਮਤਲਬ ਕਿ ਕੰਮ ਕੀਤਾ ਜੋ ਵੀ ਸਰਕਾਰ ਨੇ ਕੀਤਾ ਜੀ। ਹਾਂਜੀ, ਬੜੇ ਇੱਧਰ ਦੇ ਸਾਰੇ ਖੁਸ਼ ਨੇ ਵੀ ਪਾਣੀ ਤਕਰੀਬਨ ਹੀ ਕੰਟੀਨਿਊ ਆ ਰਿਹਾ ਜੀ।
ਐਤਕੀ ਪਾਣੀ ਦੀ ਘਾਟ ਤਾਂ ਨਹੀਂ ਆਈ?
ਨਹੀਂ ਜੀ ਨਹੀਂ, ਪਾਣੀ ਬਹੁਤ ਵਧੀਆ ਜੀ, ਪਾਣੀ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਆ ਰਹੀ ਜੀ।
ਤਾਂ ਇਹੀ ਪਾਣੀ ਫਿਰ ਖੇਤਾਂ ਨੂੰ ਲੱਗ ਰਿਹਾ ਹੈਗਾ?
ਹਾਂਜੀ ਹਾਂਜੀ, ਬਿਲਕੁਲ ਪਾਣੀ ਇਹੀ ਖੇਤਾਂ ਨੂੰ ਜਾ ਰਿਹਾ ਜੀ ਤੇ ਲਾਈਟ ਦੀ ਵੀ ਪੂਰੀ ਸੁਵਿਧਾ ਮਿਲ ਰਹੀ ਹੈ, ਪਰ ਲੇਕਿਨ ਇਹ ਪਾਣੀ ਜਦੋਂ ਖਾਲੇ ਵਿੱਚ ਆਉਣ ਨਾਲ ਲਾਈਟ ਦਾ ਵੀ ਮਤਲਬ ਵੀ ਉਹਨਾਂ ਕੁ ਇਸਤੇਮਾਲ ਹੁੰਦਾ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਧਰਮਾ, ਪਿੰਡ ਖਾਈ ਫੇਮੇਕੀ ਜੀ।